ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰ ਪ੍ਰੀਤਮ ਕੀ। ਸਾਰੇ ਜਪੋ ਜੀ ਬਾਬਾ। ਮੇਰੇ ਹਰ ਸੋ ਭਾਈ ਤੋ ਮੇਰਾ ਵੀਰ, ਸੋ ਭਾਈ ਤੋ ਮੇਰਾ ਵੀਰ, ਸੋ ਭਾਈ ਤੋ ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰ ਮੇਰੇ ਹਰ ਪ੍ਰੀਤਮ ਕੀ। ਹਰ ਦਰਸ਼ਨ ਕਾ ਮੇਰਾ ਮਨ ਬਹੁਤ ਤਪਤੈ, ਜਿਉ ਤਿਰਖਾਵੰਤ ਬਿਨ ਨੀਰ, ਮੇਰੇ ਮਨ ਪ੍ਰੇਮ ਲਗੋ ਹਰ ਤੇਰ। ਹਮਰੀ ਵੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਦੇਹੋ ਸੰਦੇਸਰੋ ਕਹੀਓ ਪ੍ਰੈ ਕਹੀਓ, ਬਿਸਮ ਭਈ ਮੈਂ ਬਹੁ ਵਿਦ ਸੁਨਤੇ, ਕਹੋ ਸੁਹਾਗਣ ਸਹੀਓ। ਆਵੋ ਭੈਣੇ ਗਲ ਮਿਲੇ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ, ਸਮਰੱਥ ਕੰਤ ਕੀਆਂ, ਮੇਰੇ ਹਰ ਪ੍ਰੀਤਮ ਕੀ ਬਾਤ ਸੁਣਾਵੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰ ਪ੍ਰੀਤਮ। ਜਪੋ ਜੀ ਸਾਰੇ। ਬਾਤ ਸੁਣਾਵੇ, ਮੇਰੇ ਹਰ। ਮਿਲ ਮਿਲ ਸਖੀ ਗੁਣ ਕਾ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ, ਜਨ ਨਾਨਕ ਕੀ ਹਰ ਆਸ ਪੁਜਾਵੋ, ਹਰ ਦਰਸ਼ਨ ਸ਼ਾਂਤ ਸਰੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬਹੁਤ ਵੱਡੇ ਭਾਗ ਧੰਨ ਮਹਾਰਾਜ ਜੀ ਸੱਚਖੰਡ ਵਾਸੀ ਬ੍ਰਹਮ ਗਿਆਨੀ ਤਤਵੇਤੇ ਰਾਜੇ ਜੋਗੀ ਮਹਾਪੁਰਸ਼, ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅੱਜ ਲੱਖਾਂ ਸੰਗਤਾਂ ਗੁਰੂ ਦਰਬਾਰ ਵਿੱਚ ਪਹੁੰਚੀਆਂ ਹਨ। ਵਾਹਿਗੁਰੂ ਨੇ ਸੋਹਣਾ ਬਾਗ, ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ, ਫਰੀਦਾ ਪੰਖ ਪਰੌਹਣੀ ਦੁਨੀ ਸੁਹਾਵਾ ਬਾਗ। ਬੜਾ ਸੁਹਾਵਾ, ਬੜਾ ਸੋਹਣਾ, ਬੜਾ ਦਿਲਕਸ਼ ਜਿਹਦੇ ਨਜ਼ਾਰੇ ਹਨ, ਜਿਹਨੂੰ ਦੇਖ ਕੇ ਰੱਜ ਨਹੀਂ ਆਇਆ। ਭਾਈ ਸਾਹਿਬ ਗੁਰਦਾਸ ਜੀ ਦਾ ਬਚਨ, ਅੱਖੀਆਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਕਿਉਂ? ਕਿਉਂਕਿ ਸੁੰਦਰ ਬੜਾ ਹੈ, ਬਣਾਇਆ ਸੁੰਦਰ ਪ੍ਰਭੂ ਨੇ ਨਾ। ਅਤ ਸੁੰਦਰ ਮਨ ਮੋਹਿਨਾ ਘਟ ਸੋਹਿਨਾ ਪ੍ਰਾਨ ਆਧਾਰਾ ਰਾਮ। ਤੇ ਉਹਦੀ ਰਚਨਾ ਫਿਰ ਸੁੰਦਰ ਹੋਏਗੀ ਨਾ, ਕਰਤੇ ਦੀ ਕਿਰਤ ਸੁੰਦਰ ਹੋਏਗੀ ਨਾ, ਕਿਉਂਕਿ ਉਹ ਆਪ ਸਤ ਕੀਆ ਸਭ ਸਤ, ਤਿਸ ਪ੍ਰਭ ਤੇ ਸਗਲੀ ਉਤਪਤ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸੋਹਣੀ ਕੋਠੜੀ ਬਣਾ ਕੇ ਇਹਦੇ ਵਿੱਚ ਵਾਸ ਵੀ ਕੀਤਾ ਵਾਹਿਗੁਰੂ ਨੇ। ਜਦੋਂ ਬਾਗ ਲਾਇਆ ਤੇ ਫਿਰ ਉਹਦੀ ਪਰਵਰਿਸ਼ ਕਰਨ ਵਾਸਤੇ ਮਾਲੀਆਂ ਦੀ ਤਾਂ ਲੋੜ ਹੈ ਨਾ। ਸੰਤ ਜਨ ਫਿਰ ਮਾਲੀ ਜਿਹੜੇ ਵਾਹਿਗੁਰੂ ਭੇਜਦਾ, ਆ ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ, ਨਾਨਕ ਭਰਮ ਭਉ ਮਿਟ ਗਏ ਰਮਨ ਰਾਮ ਭਰਪੂਰ। ਬਾਗ ਲਾ ਦੇਣਾ ਕਾਫੀ ਨਹੀਂ, ਉਹਦੀ ਪਰਵਰਿਸ਼ ਕਰਨੀ ਬੜੀ ਜ਼ਰੂਰੀ ਹੈ। ਬੂਟੇ ਲਾ ਦੇਣੇ ਕਾਫੀ ਨਹੀਂ, ਉਹਨੂੰ ਪਾਣੀ ਵੀ ਦੇਣਾ ਹੈ, ਉਹਦੀ ਸੰਭਾਲ ਵੀ ਕਰਨੀ ਹੈ। ਇਹ ਸੰਸਾਰ ਦੀ ਸੰਭਾਲ ਕਰਨ ਵਾਸਤੇ ਸੰਤ ਜਨ ਆਉਂਦੇ ਨੇ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਉਹਨਾਂ ਦੀ ਹੋਰ ਕੋਈ ਡਿਊਟੀ ਨਹੀਂ, ਇੱਕੋ ਹੀ ਪਰਉਪਕਾਰ ਹੈ ਉਹਨਾਂ ਦਾ, ਸਾਨੂੰ ਜੀਵਨ ਦਾਨ ਦੇਣਾ, ਸਾਡੀਆਂ ਟੁੱਟੀਆਂ ਹੋਈਆਂ ਰੂਹਾਂ ਨੂੰ ਰੱਬ ਨਾਲ ਜੋੜਨਾ। ਜੋੜਨਹਾਰਾ ਸੰਤ ਨਾਨਕ ਪਾਦਰ ਪਧਰੋ, ਕੋਈ ਜਨ ਹਰ ਸਿਉ ਦੇਵੈ ਜੋਰ। ਤੇ ਉਹ ਬਸ ਜੋੜਨ ਵਾਸਤੇ ਆਏ ਸਨ। ਆਹ ਧਰਤੀ ਦੇ ਜ਼ਰਰਾ ਜ਼ਰਰਾ ਪਵਿੱਤਰ ਕਰਤਾ ਇੱਥੇ ਜਨਮ ਲੈ ਕੇ ਮਹਾਂਪੁਰਸ਼ਾਂ ਨੇ। ਆਓ ਮਹਾਰਾਜ ਦਾ ਬਚਨ ਹੈ ਨਾ, ਸੋ ਥਾਨ ਸੁਹੰਦਾ ਜਿੱਥੇ ਵੈਸਣ ਸਾਧ ਜਨ, ਸੋ ਥਾਨ ਸੁਹੰਦਾ ਜਿੱਥੇ ਵੈਸਣ ਸਾਧ ਜਨ, ਸੋ ਥਾਨ ਸੁਹੰਦਾ। ਬੀਬੀਆਂ ਬੋਲੋ।
ਜਿੱਥੇ ਵੇ ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਜੰਗਲਾਂ ਵਿੱਚ ਮੰਗਲ, ਜਿੱਥੇ ਹੋਵੇ ਵਾਸਾ ਸੰਤਾਂ ਦਾ, ਜਿੱਥੇ ਹੋਵੇ ਵਾਸਾ ਸੰਤਾਂ ਦਾ, ਜਿੱਥੇ ਹੋਵੇ ਰੱਬ ਨੂੰ ਵੀ ਮੰਨਣਾ ਪੈਂਦਾ ਏ, ਰੱਬ ਨੂੰ ਵੀ ਮੰਨਣਾ ਪੈਂਦਾ ਏ, ਰੱਬ ਨੂੰ ਵੀ। ਕੀਤਾ ਅਰਦਾਸਾਂ ਸੰਤਾਂ ਦਾ, ਕੀਤਾ ਅਰਦਾਸਾਂ ਸੰਤਾਂ ਦਾ, ਰੱਬ ਨੂੰ ਵੀ ਮੰਨਣਾ ਪੈਂਦਾ ਏ, ਕਿਉਂਕਿ ਪਰਮੇਸ਼ਰ ਦੇ ਲਾਡਲੇ ਪੁੱਤਰ ਹਨ ਨਾ ਸਾਧ ਸੰਗਤ। ਸਫਲ ਜਨਮ ਹਰ ਜਨ ਕਾ ਉਪਜੈ, ਜਿਨ ਕੀਨੋ ਸੌਤ ਵਿਧਾਤਾ। ਜਿਵੇਂ ਮਹਾਰਾਜ ਜੀ ਨੂੰ ਜੇ ਕੋਈ ਬੇਨਤੀ ਕਰਦਾ ਜੀ ਆ ਕਿਰਪਾ ਕਰੋ, ਬੱਚੇ ਦੀ ਦਾਤ ਦਿਓ, ਮਹਾਰਾਜ ਦਾ ਇਹ ਬਚਨ ਹਮੇਸ਼ਾ ਇਹ ਹੁੰਦਾ, ਭਾਈ ਗੁਰੂ ਕਿਰਪਾ ਕਰੇਗਾ। ਕਦੇ ਨਹੀਂ ਸੀ ਕਿਹਾ ਵੀ ਸਾਡੀ ਕਿਰਪਾ ਹੋਏਗੀ। ਜਦੋਂ ਸੁਲੇਮਾਨ ਪ੍ਰੇਤ ਦਾ ਉਧਾਰ ਕੀਤਾ 1968 ਵਿੱਚ ਮਹਾਰਾਜ ਜੀ ਨੇ, ਉਹਦਾ ਜਨਮ ਹੋਇਆ। ਪਹਿਲਾਂ ਬੜੀ ਲੰਬੀ ਸਾਖੀ ਹੈ, ਕਿਵੇਂ ਕਿਵੇਂ ਉਹਨੇ ਆ ਕੇ ਤਰਲੇ ਲਏ ਮਹਾਰਾਜ ਦੇ ਚਰਨਾਂ 'ਚ, ਮਹਾਰਾਜ ਜੀ 1000 ਸਾਲ ਹੋ ਗਏ ਮੈਨੂੰ ਭਟਕਦੇ ਨੂੰ, 1000 ਸਾਲ, ਕਿਰਪਾ ਕਰੋ, ਪ੍ਰੇਤ ਪਿੰਜਰ ਮੈਂ ਦੁੱਖ ਘਨੇਰੇ, ਬੜਾ ਦੁਖੀ ਹਾਂ ਮੈਂ। ਜਦੋਂ ਉਹਨੂੰ ਪੁੱਛਦੇ ਨਾ ਸੀ, ਮੈਂ ਦਬਲਾਨ ਰਹਿੰਦਾ ਸੀ ਜਦ, ਉਹ ਰੋ ਰੋ ਕੇ ਆਪਣੀ ਦਾਸਤਾਨ ਦੱਸਦਾ, ਇੰਨਾ ਦੁਖੀ ਹਾਂ, ਕਹਿੰਦਾ ਇੰਨਾ ਦੁਖੀ ਹਾਂ, ਜਿਸ ਤਰ੍ਹਾਂ ਸਿਆਲ ਦਾ ਪੋਹ ਮਾਘ ਦਾ ਮਹੀਨਾ ਹੋਵੇ, ਬੰਦੇ ਦੇ ਸਾਰੇ ਕੱਪੜੇ ਲਾਹ ਕੇ ਉਹਨੂੰ ਬਾਹਰ ਕੱਢ ਦਿੱਤਾ ਜਾਵੇ, ਇਹੋ ਜਿਹੀ ਮੇਰੀ ਹਾਲਤ ਆ ਕਹਿੰਦਾ। ਉਹਦੇ 'ਤੇ ਮਹਾਰਾਜ ਨੇ ਕਿਰਪਾ ਕੀਤੀ, ਉਹਦਾ ਜਨਮ ਹੋਇਆ। ਪਰ ਉਹਨੇ ਪਹਿਲਾਂ ਹੀ, ਵੈਸੇ ਤਾਂ ਉਹਨੇ ਕਹਿ ਦਿੱਤਾ ਸੀ ਵੀ ਮੇਰਾ ਜਦੋਂ ਹੁਕਮਨਾਮਾ ਲਿਆ ਜਾਵੇਗਾ ਗੱਗਾ ਅੱਖਰ ਆਵੇਗਾ, ਪਹਿਲਾਂ ਕਹਿਤਾ ਸੀ ਉਹਨੇ। ਤੇ ਨਾਂ ਵੀ ਕਹਿੰਦਾ ਮੇਰਾ ਗੁਰਦੀਪ ਸਿੰਘ ਰੱਖਿਆ ਜਾਏਗਾ। ਜਦੋਂ ਮਹਾਰਾਜ ਜੀ ਨੂੰ ਬਾਬਾ ਹਜੂਰਾ ਸਿੰਘ ਨੇ ਦੱਸਿਆ ਨਾ, ਮਹਾਰਾਜ ਜੀ ਕਹਿੰਦੇ ਭੂਤ ਦੀ ਮਰਜ਼ੀ ਥੋੜ੍ਹੀ ਹੈ, ਇਹ ਤਾਂ ਕਹਿੰਦੇ ਪਰਮੇਸ਼ਰ ਦੀ ਮਰਜ਼ੀ ਹੈ, ਸਤਿਗੁਰਾਂ ਦੀ ਮਰਜ਼ੀ ਹੈ। ਇਹ ਫਿਰ ਕਿੰਨੇ ਉੱਥੇ ਲੋਕ ਜਿਹੜੇ ਪੱਤਰ ਪ੍ਰੇਕ ਸਾਰੇ ਇਕੱਠੇ ਹੋਏ ਅਤੇ ਕਨੇਚ ਦੀਵਾਨ ਲੱਗਿਆ ਮਹਾਰਾਜ ਜੀ ਦਾ। ਉੱਥੇ ਫਿਰ ਉਸ ਦਿਨ ਨਾਂ ਰੱਖਣਾ ਸੀ। ਹੁਕਮਨਾਮਾ ਪਤਾ ਕੀ ਆਇਆ? ਗੁਰ ਪੂਰੈ ਕਿਰਪਾ ਧਾਰੀ। ਮਹਾਰਾਜ ਜੀ ਨੇ ਨਾਂ ਪਤਾ ਫਿਰ ਕੀ ਰੱਖਿਆ? ਗੁਰ ਬਖਸ਼ੀਸ਼ ਸਿੰਘ। ਗੁਰੂ ਦੀ ਬਖਸ਼ਿਸ਼ ਹੈ ਇਹ। ਅਸਲੀ ਸੰਤ ਦੀ ਹੈ ਹੀ ਅਵਸਥਾ ਹੈ ਜਿੱਥੇ ਜਾ ਕੇ ਆਪਣਾ ਆਪ ਮਿਟ ਜਾਂਦਾ ਹੈ। ਆਪ ਗਵਾਈਐ ਤਾਂ ਸ਼ਹੁ ਪਾਈਐ ਔਰ ਕੈਸੀ ਚਤੁਰਾਈ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਉੱਥੇ ਲੇਸ਼ ਮਾਤਰ ਵੀ ਹੰਕਾਰ ਨਹੀਂ ਰਹਿ ਜਾਂਦਾ ਸਾਧ ਸੰਗਤ। ਜੇ ਹੰਕਾਰ ਹੈ ਖੁਦੀ ਤੇ ਖੁਦਾ ਤੋਂ ਤਾਂ ਬੈਰ ਹੈ, ਫਿਰ ਤਾਂ ਰੱਬ ਉਹਨੂੰ ਰੱਬ ਕਹਿ ਹੀ ਨਹੀਂ ਸਕਦੇ। ਰੱਬ ਉਦੋਂ ਹੈ ਜਦੋਂ ਸੰਤ ਅਨੰਤ ਹੈ, ਅੰਤਰ ਨਾਹੀ। ਕਦੋਂ? ਜਦੋਂ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰਕਾ ਮਿਟ ਗਿਆ, ਜਤ ਦੇਖਾਂ ਤਤ ਤੂੰ ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ ਕਨਕ ਕਟਕ ਜਲ ਤਰੰਗ ਜੈਸਾ। ਸੋ ਮਹਾਰਾਜ ਜੀ ਪਰਮੇਸ਼ਰ ਦੇ ਹੁਕਮ ਵਿੱਚ ਸਾਨੂੰ ਭੁੱਲੇ ਭਟਕੇ ਜੀਵਾਂ ਨੂੰ ਸਹੀ ਰਸਤਾ ਦਿਖਾਉਣ ਵਾਸਤੇ ਆਏ ਸਨ। ਸਾਰੀ ਜ਼ਿੰਦਗੀ ਉਹਨਾਂ ਦਾ ਉਪਦੇਸ਼ ਇਹੋ ਹੀ ਰਿਹਾ, ਭਾਈ ਨਾਮ ਨਾਲ ਬਾਣੀ ਨਾਲ ਜੁੜੋ, ਅੰਮ੍ਰਿਤਧਾਰੀ ਬਣੋ, ਗੁਰੂ ਦੇ ਚਰਨੀ ਲੱਗੋ। ਜਦੋਂ ਪਹਿਲੀ ਦਫਾ ਇੰਗਲੈਂਡ ਵਿੱਚ ਗਏ ਨੇ, ਮੈਂ ਨਾਲ ਹੀ ਸਾਂ 1974 ਵਿੱਚ। ਸਾਊਥ ਹਾਲ ਗੁਰਦੁਆਰੇ ਜਦੋਂ ਦੀਵਾਨ ਲੱਗੇ ਨਾ, ਸਾਰੇ ਘੋਣ ਮੋਨ ਸਾਰਿਆਂ ਦੇ ਸਿਰ 'ਤੇ ਆਹ ਰੁਮਾਲ ਰੱਖੇ ਹੋਏ। ਮਹਾਰਾਜ ਜੀ ਨੇ ਉੱਥੇ ਐਸਾ, ਕਿਉਂਕਿ ਉਹਨਾਂ ਦੇ ਬਚਨਾਂ ਵਿੱਚ ਤਾਕਤ ਹੁੰਦੀ ਆ ਸਾਧ ਸੰਗਤ, ਜਿਸ ਕੈ ਅੰਤਰ ਵਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ, ਸੂਰਬੀਰ ਬਚਨ ਕੇ ਬਲੀ। ਉਹਨਾਂ ਦੀ ਕਰਮ ਖੰਡ ਕੀ ਬਾਣੀ ਜ਼ੋਰ, ਉਹਨਾਂ ਦੀ ਬਾਣੀ ਵਿੱਚ ਤਾਕਤ ਹੁੰਦੀ ਹੈ। ਕਿਉਂ? ਗੁਰਸਿੱਖਾਂ ਅੰਦਰ ਸਤਿਗੁਰ ਵਰਤੈ ਹੈ। ਉਹ ਆਪ ਤਾਂ ਹਣ ਨਹੀਂ, ਉੱਥੇ ਸਤਿਗੁਰੂ ਕੰਮ ਕਰਦਾ ਹੈ। ਅਤੇ ਉਹ ਐਸੇ ਬਚਨਾਂ ਦਾ ਅਸਰ ਹੋਇਆ, ਅਗਲੇ ਸਾਲ ਸਾਰੇ ਅੰਮ੍ਰਿਤਧਾਰੀ ਹੋ ਗਏ। ਫਿਰ ਉਹਨਾਂ ਨੇ ਮਾਇਆ ਬੜੀ ਭੇਟਾ ਕੀਤੀ। ਮਹਾਰਾਜ ਕਹਿੰਦੇ ਭਾਈ ਮਾਇਆ ਅਸੀਂ ਨਹੀਂ ਲੈ ਕੇ ਜਾਣੀ, ਅਸੀਂ ਤਾਂ ਗੁਰੂ ਨਾਨਕ ਦੇ ਚੌਂਕੀਦਾਰ ਹਾਂ, ਹੋਕਾ ਦੇਣ ਵਾਸਤੇ ਆਏ ਹਾਂ ਵੀ ਤੁਸੀਂ ਜਾਗ ਪਓ, ਕਿਤੇ ਇੱਥੇ ਦੀ ਮਾਇਆ ਦੇ ਚੱਕਰ ਵਿੱਚ ਪੱਛਮੀ ਸੱਭਿਅਤਾ ਵਿੱਚ ਆ ਕੇ ਕਿਤੇ ਆਪਣੀ ਗੁਰਮੱਤ ਨੂੰ ਨਾ ਭੁੱਲ ਜਿਓ, ਕਿਤੇ ਆਪਣਾ ਪਿੱਛਾ, ਆਪਣੀ ਔਕਾਤ, ਆਪਣਾ ਵਿਰਸਾ ਨਾ ਭੁੱਲ ਜਿਓ। ਜਿੱਥੋਂ ਆਪਾਂ ਚੱਲੇ ਹਾਂ ਉਹ ਤੁਹਾਨੂੰ ਜਗਾਉਣ ਵਾਸਤੇ ਅਸੀਂ ਆਏ ਹਾਂ। ਗੁਰੂ ਨਾਨਕ ਦੇ ਅਸੀਂ ਚੌਂਕੀਦਾਰ ਹਾਂ, ਜਾਗੋ ਤੁਸੀਂ। ਠੀਕ ਹੈ, ਸਰੀਰ ਦੇ ਨਿਰਵਾਹ ਵਾਸਤੇ, ਮਾਇਆ ਕਮਾਉਣ ਵਾਸਤੇ ਤੁਸੀਂ ਇੱਥੇ ਆ ਗਏ, ਕੋਈ ਗੱਲ ਨਹੀਂ, ਪਰ ਅੰਮ੍ਰਿਤਧਾਰੀ ਹੋਵੋ, ਗੁਰੂ ਵਾਲੇ ਬਣੋ।
ਤੇ ਹੁਣ ਵੀ ਆਪਾਂ ਜੇ ਏਡਾ ਵੱਡਾ ਸਮਾਗਮ, ਇੱਕ ਤਾਂ ਇੰਨੇ ਇਕੱਠ ਤੋਂ ਮੈਨੂੰ ਉਹ ਅਨੁਭਵ ਹੋ ਜਾਂਦਾ ਜਦੋਂ ਮਹਾਰਾਜ ਦਾ ਸਰੀਰ ਆਇਆ ਸੀ, ਜਿਨ੍ਹਾਂ ਨੇ ਦਰਸ਼ਨ ਕੀਤੇ ਨੇ ਉਹਨਾਂ ਨੂੰ ਯਾਦ ਹੈ। ਜਦੋਂ ਦਿੱਲੀ ਤੋਂ ਸੰਗਤ ਇੰਨੀ ਭੀੜ ਸਾਰੇ ਰਸਤੇ ਵਿੱਚ ਖੜ੍ਹੀ ਸੀ ਸਾਧ ਸੰਗਤ Rara Sahib ਤੱਕ। ਫਿਰ ਉਹਨਾਂ ਲੋਕਾਂ ਨੇ ਧਾਹਾਂ ਮਾਰੀਆਂ ਜਿਹੜੇ ਕਿਸੇ ਵੇਲੇ ਸੰਤਾਂ ਦੀ ਬਹੁਤ ਜ਼ਿਆਦਾ ਨਿੰਦਿਆ ਕਰਦੇ ਸਨ, ਪਰ ਉੱਚੀ ਉੱਚੀ ਉਹ ਰੋਂਦੇ ਦੇਖੇ ਗਏ, ਕਿਉਂਕਿ ਪਤਾ ਲੱਗ ਗਿਆ ਨਾ, ਥੰਮੇ ਕੋ ਨਾ ਸਾਧ ਬਿਨ ਸਾਧ ਨਾ ਦਿਸੈ ਜਗ ਵਿੱਚ ਕੋਆ। ਸਾਧੂ ਤੋਂ ਬਿਨਾਂ ਕੌਣ ਥੰਮੇਗਾ? ਕਿਉਂਕਿ ਸਾਧੂ ਨੇ ਗੁਰੂ ਦੇ ਆਸਰੇ, ਕਿਉਂਕਿ ਸਾਧੂ ਦੀ ਆਪਣੀ ਮੱਤ ਨਹੀਂ ਹੈ, ਉਹ ਹੈ ਗੁਰਮਤ। ਸੰਤ ਕਾ ਮਾਰਗ ਧਰਮ ਕੀ ਪੌੜੀ, ਉਹਨਾਂ ਦਾ ਮਾਰਗ ਹੈ ਧਰਮ ਤੇ ਤੋਰਨਾ। ਧਰਮ ਕਿਹੜਾ ਜੋ ਗੁਰਮਤਿ ਦਾ ਹੈ, ਰਸਤਾ ਕਿਹੜਾ ਹੈ ਜੋ ਗੁਰਮੁਖ ਗਾਡੀ ਰਾਹ ਚਲਾਇਆ। ਜੋ ਕਬੀਰ ਸਾਹਿਬ ਜੀ ਦਾ ਬਚਨ ਹੈ, ਸੂਧੇ ਸੂਧੇ ਰੇਗ ਚਲੋ ਤੁਮ। ਚੌਥੇ ਪਾਤਸ਼ਾਹ ਮਹਾਰਾਜ ਜੀ ਦਾ ਬਚਨ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸੋ ਉਹਨਾਂ ਨੇ ਸਾਰੀ ਜ਼ਿੰਦਗੀ ਸਾਨੂੰ ਇਹੋ ਹੀ ਉਪਦੇਸ਼ ਦਿੱਤਾ, ਲੱਖਾਂ ਨੂੰ ਅੰਮ੍ਰਿਤ ਛਕਾਇਆ ਸਾਧ ਸੰਗਤ। ਤੇ ਉਹਨਾਂ ਦੀ ਖੁਸ਼ੀ, ਜੇ ਸੱਚਮੁੱਚ ਆਪਾਂ ਇੰਨੀ ਭੀੜ ਕਰਕੇ ਆ ਗਏ ਨਾ, ਇਹਦਾ ਮਤਲਬ ਕੋਈ ਪਿਆਰ ਤਾਂ ਹੈ ਨਾ, ਕੋਈ ਚਿੱਠੀਆਂ ਥੋੜ੍ਹੀ ਪਾਈਆਂ ਨੇ, ਤੁਹਾਨੂੰ ਪਿਆਰ ਹੈ ਨਾ ਮਹਾਂਪੁਰਸ਼ਾਂ ਨਾਲ। ਵੀ ਜੇ ਪਿਆਰ ਹੈ ਫਿਰ ਉਹਨਾਂ ਦੀ ਗੱਲ ਵੀ ਮੰਨੋ ਨਾ। ਜੋ 70 ਸਾਲ ਦੀ ਉਮਰ ਵਿੱਚ 50 ਸਾਲ ਉਹਨਾਂ ਨੇ ਕੀਰਤਨ ਕਰਕੇ ਇੱਕੋ ਹੀ ਸਿਧਾਂਤ ਦਾ ਪ੍ਰਚਾਰ ਕੀਤਾ ਗੁਰਮਤਿ ਦਾ, ਭਾਈ ਅੰਮ੍ਰਿਤਧਾਰੀ ਬਣੋ, ਗੁਰੂ ਵਾਲੇ ਬਣੋ। ਅਤੇ ਜੇ ਇੰਨਾ ਇਕੱਠ ਕਰਕੇ ਆਪਾਂ ਫੇਰ ਇੱਥੇ ਲੰਗਰ ਪਾਣੀ ਛਕ ਕੇ ਅਤੇ ਤੁਰ ਗਏ ਪਿਆਰਿਓ, ਫਿਰ ਉਹਨਾਂ ਦੀ ਖੁਸ਼ੀ ਨਹੀਂ ਮਿਲਣੀ ਹੈ। ਕਿਉਂਕਿ ਸੰਤ ਕਦੇ ਮਰਦਾ ਨਹੀਂ। ਸਾਕਤ ਮਰੈ ਸੰਤ ਸਭ ਜੀਵੈ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਉਹ ਮਰਦੇ ਨਹੀਂ, ਮਰਨਹਾਰ ਜੀਅਰਾ ਨਹੀਂ। ਉਹ ਜੀਵ ਤੋਂ ਆਤਮ ਸਰੂਪ ਹੋ ਚੁੱਕੇ ਹਨ, ਉਹ ਪਰਮੇਸ਼ਰ ਸਰੂਪ ਹੋ ਚੁੱਕੇ ਹਨ। ਜਿੱਥੇ ਉਪਦੇਸ਼ ਕੀਤਾ ਸੀ ਅਰਜਨ ਨੂੰ ਕ੍ਰਿਸ਼ਨ ਭਗਵਾਨ ਨੇ, ਨੈਣਨ ਛਿਦੰਤੀ ਸ਼ਾਸਤਰਾਣੀ ਨੈਣਨ ਦਹੰਤੀ ਪਾਵਕੈ। ਆਤਮਾ ਨੂੰ ਸ਼ਾਸਤਰ ਕੱਟ ਨਹੀਂ ਸਕਦਾ, ਅੱਗ ਸਾੜ ਨਹੀਂ ਸਕਦੀ। ਉਹ ਅਵਸਥਾ ਨੂੰ ਉਹ ਪ੍ਰਾਪਤ ਕਰ ਚੁੱਕੇ ਸਨ। ਤਦੇ ਉਹਨਾਂ ਵਾਸਤੇ ਹਰ ਰੋਜ਼ ਕਹਿੰਦੇ, ਜਿਸ ਮਰਨੇ ਤੇ ਜੱਗ ਡਰੈ ਮੇਰੇ ਮਨ ਆਨੰਦ। ਰੋਜ਼ ਸੁਣਦੇ ਰਹੇ ਇੰਗਲੈਂਡ ਵਿੱਚ ਅਸੀਂ, ਇੱਥੋਂ ਤੱਕ ਕਹਿੰਦੇ ਰਹੇ ਮਹਾਰਾਜ ਜੀ, ਭਾਈ ਜਿਵੇਂ ਲੋਕਾਂ ਨੂੰ ਆਪਣੇ ਵਿਆਹ ਦਾ ਚਾਅ ਹੁੰਦਾ, ਉਦੋਂ ਹਜ਼ਾਰਾਂ ਗੁਣਾ ਸਾਨੂੰ ਆਪਣੀ ਮੌਤ ਦਾ ਚਾਅ ਹੈ। ਵੀ ਮੌਤ ਦਾ ਚਾਅ ਕਿਉਂ ਹੈ, ਆਪਾਂ ਨੂੰ ਕਿਉਂ ਨਹੀਂ? ਇਹਦਾ ਮਤਲਬ ਆਪਾਂ ਨੇ ਮੌਤ ਨੂੰ ਮੌਤ ਮੰਨਿਆ, ਉਹਨਾਂ ਨੇ ਮੌਤ ਨੂੰ ਅੰਮ੍ਰਿਤ ਮੰਨਿਆ, ਫਰਕ ਇੰਨਾ ਹੀ ਹੈ ਬਸ। ਉਹਨਾਂ ਨੇ ਮੌਤ ਦੀ ਡੈਫੀਨੇਸ਼ਨ ਸਮਝ ਲਈ ਵੀ ਮੌਤ ਕੁਛ ਨਹੀਂ ਹੈ। ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਪਿਆ ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਸ ਕਰਕੇ ਮਹਾਂਪੁਰਸ਼ਾਂ ਦੀ ਬੜੀ ਉੱਚੀ ਅਵਸਥਾ ਸੀ, ਉੱਥੇ ਦੀ ਤਾਂ ਆਪਾਂ ਗੱਲ ਵੀ ਨਹੀਂ ਕਰ ਸਕਦੇ ਜਿਹੜੇ ਆਨੰਦ ਵਿੱਚ ਮਹਾਰਾਜ ਜੀ ਸਨ। ਪਰ ਉਹ ਆਨੰਦ ਮਿਲਿਆ ਕਿੱਥੋਂ? ਗੁਰੂ ਤੋਂ। ਇੱਕ ਬਚਨ ਪੜ੍ਹਦੇ ਹਾਂ ਆਪਾਂ, ਮੈਂ ਸਮਾਪਤੀ ਕਰਾਂ, ਸਮਾਂ ਹੋ ਗਿਆ। ਪ੍ਰਵਾਨ ਗਣੀ ਸੇਈਏ ਆਏ, ਇਹ ਮਹਾਂਪੁਰਸ਼ਾਂ ਦੀ ਬਾਬਤ ਵੀ ਉਹ ਪ੍ਰਵਾਨ ਹੋ ਕੇ ਹੀ ਆਉਂਦੇ ਨੇ ਗੁਰੂ ਦੇ ਦਰ ਤੋਂ, ਪਰਮੇਸ਼ਰ ਦੇ ਦਰ ਤੋਂ ਪ੍ਰਵਾਨ ਹੋ ਕੇ ਹੀ ਆਉਂਦੇ ਨੇ। ਰੱਬ ਉਹਨਾਂ ਨੂੰ ਪ੍ਰਵਾਨ ਕਰਕੇ ਹੀ ਭੇਜਦਾ ਹੈ। ਪਰ ਹੁਣ ਸਵਾਲ ਪੈਦਾ ਹੁੰਦਾ ਜੀ, ਸਾਡਾ ਕੀ ਬਣੇਗਾ? ਤੁਸੀਂ ਤਾਂ ਪ੍ਰਮਾਣ ਪੱਤਰ ਲੈ ਕੇ ਉੱਥੋਂ ਆ ਗਏ, ਧੁਰੋਂ ਸੱਚਖੰਡ ਚੋਂ ਬਖਸ਼ਿਸ਼ਾਂ ਮਿਲ ਗਈਆਂ ਤੁਹਾਨੂੰ, ਸਿਰੋਪਾ ਉੱਥੋਂ ਮਿਲ ਗਿਆ। ਪਹਿਲੇ ਬਾਬੇ ਪਾਇਆ ਬਖਸ਼ਦਾਰ, ਪਿੱਛੋਂ ਦੇ ਫਿਰ ਘਾਲ ਕਮਾਈ। ਉਹੀ ਮਹਾਂਪੁਰਸ਼ਾਂ ਦੀ, ਕਿਉਂਕਿ ਮਹਾਂਪੁਰਸ਼ ਵੀ ਗੁਰੂ ਨਾਨਕ ਨਾਮ ਲੇਵਾ ਉਸੇ ਮਿਸ਼ਨ ਅਨੁਸਾਰ ਹੀ ਉਹਨਾਂ 'ਤੇ ਵੀ ਉਹ ਵਚਨ ਘਟਦੇ ਹਨ। ਤੇ ਅਸੀਂ ਕਿਵੇਂ ਪ੍ਰਵਾਨ ਹੋਈਏ? ਤੀਸਰੇ ਪਾਤਸ਼ਾਹ ਮਹਾਰਾਜ ਦਾ ਬਚਨ ਪੜ੍ਹਦੇ ਹਾਂ ਨਾ, ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੱਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ, ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਆ। ਇਹਦਾ ਮਤਲਬ ਆਪਾਂ ਨੂੰ ਵੀ ਮਾਣ ਹੈ ਵੀ ਆਪਾਂ ਵੀ ਪ੍ਰਵਾਨ ਹੋ ਸਕਦੇ ਹਾਂ ਜੇ ਗੁਰੂ ਦੇ ਆਸ਼ੇ ਅਨੁਸਾਰ ਜੀਵਨ ਬਤੀਤ ਕਰ ਲਈਏ। ਜਿਨ ਸਤਿਗੁਰ ਸਿਉ ਚਿੱਤ ਲਾਇਆ, ਸਤਿਗੁਰੂ ਨਾਲ ਚਿੱਤ ਲਾਉਣ ਦਾ ਕੀ ਮਤਲਬ? ਜੋ ਗੁਰੂ ਕਹਿੰਦਾ ਉਹ ਮਨ ਕਰਕੇ ਮੰਨ ਲੈ ਤੂੰ, ਜੋ ਗੁਰੂ ਕਹਿੰਦਾ ਉਹਦੇ 'ਤੇ ਤੂੰ ਫੁੱਲ ਚੜਾ ਦੇ ਤੇ ਅੰਮ੍ਰਿਤਧਾਰੀ ਹੋ ਜਾਓ। ਆ ਪਤਿਤ ਬਣ ਦੀ ਲਹਿਰ ਨੂੰ ਕੱਢ ਦਿਓ ਪੰਜਾਬ ਦੇ ਵਿੱਚੋਂ। ਬੜਾ ਦੁੱਖ ਹੁੰਦਾ ਜਦੋਂ ਬਾਹਰ ਜਾਂਦੇ ਹਾਂ ਅਸੀਂ, ਸਾਨੂੰ ਉੱਥੇ ਇੱਕ ਕਹਿਣਾ ਪੈਂਦਾ ਜਾ ਕੇ ਵੀ ਪੰਜਾਬ ਦਾ ਵੀ ਬੜਾ ਬੁਰਾ ਹਾਲ ਹੈ। ਪਰ ਨੌਜਵਾਨੋ, ਇਹ ਸਮਝੋ ਗੁਰਮਤਿ ਨੂੰ। ਸਾਡੀ ਖਾਤਰ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਕੀਤੀਆਂ, ਸਾਡੀ ਖਾਤਰ ਸਿੱਖੀ ਸਰੂਪ ਦੀ ਖਾਤਰ ਲੱਖਾਂ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ, ਤੇ ਉਹਨਾਂ ਦੀਆਂ ਕੁਰਬਾਨੀਆਂ ਦਾ ਕੀ ਆਹੀ ਮੁੱਲ ਪਿਆ? ਆਪਾਂ ਨੇ ਆਹੀ ਮੁੱਲ ਪਾਇਆ। ਇਸ ਕਰਕੇ ਬੇਨਤੀ ਕਰਾਂਗਾ, ਮਹਾਰਾਜ ਜੀ ਨਾਲ ਜੇ ਪਿਆਰ ਹੈ ਆਪਣਾ, ਗੁਰੂ ਨਾਲ ਜੇ ਪਿਆਰ ਹੈ ਪਿਆਰੋ, ਅੱਜ ਮਨ ਬਣਾਓ, ਜਦੋਂ ਵੀ ਸਮਾਂ ਬਣੇ ਅੰਮ੍ਰਿਤਧਾਰੀ ਬਣ ਜਾਓ, ਗੁਰੂ ਕੇ ਸਿੰਘ ਸਜੀਏ। ਇੱਕ ਖਾਲਸਾ ਫੌਜ ਜੋ ਮਹਾਰਾਜ ਜੀ ਨੇ ਸੱਚਖੰਡ ਚੋਂ ਤਿਆਰ ਕਰਕੇ ਲਿਆਂਦੀ ਸੀ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਕਿੱਡਾ ਵੱਡਾ ਮਾਣ ਦਿੱਤਾ ਮਹਾਰਾਜ ਜੀ ਨੇ ਆਪਾਂ ਨੂੰ। ਇਸ ਕਰਕੇ ਆਓ, ਬਹੁਤ ਬਹੁਤ ਸੰਗਤਾਂ ਦਾ ਧੰਨਵਾਦ। ਇੰਨੀ ਗਰਮੀ ਵਿੱਚ ਪਰਵਾਹ ਹੀ ਕੋਈ ਨਹੀਂ ਹੈ ਸਾਧ ਸੰਗਤ, ਕਿੱਡਾ ਪਿਆਰ ਹੈ ਗੁਰਸਿੱਖਾਂ ਮਨ ਹਰ ਪ੍ਰੀਤ ਹੈ ਗੁਰ ਪੂਜਣ ਆਵੈ। ਪ੍ਰੀਤ ਹੈ ਨਾ, ਗੁਰੂ ਨਾਲ ਪਿਆਰ ਹੀ ਹੈ ਨਾ ਕੋਈ। ਸੋ ਪਿਆਰ ਸੱਚਮੁੱਚ ਤਾਂ ਸਾਕਾਰ ਮੰਨਿਆ ਜਾਵੇਗਾ ਗੁਰੂ ਦੇ ਬਚਨਾਂ 'ਤੇ ਆਪਾਂ ਫੁੱਲ ਚੜਾ ਦਈਏ। ਸੰਤੋ, ਸਾਗਰ ਪਾਰ ਉਤਰੀਐ ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਮਹਾਂਪੁਰਸ਼ਾਂ ਦਾ, ਜਿੰਨੇ ਵੀ ਸਟੇਜ 'ਤੇ ਬੈਠੇ ਨੇ ਸਿੰਘ ਸਾਹਿਬਾਨ, ਸਭ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ। ਸਾਰੀਆਂ ਸੰਗਤਾਂ ਨੂੰ ਮਹਾਰਾਜ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ, ਜਿਨ੍ਹਾਂ ਨੇ ਸਾਨੂੰ ਗੁਰੂ ਦੇ ਨਾਲ ਜੋੜਿਆ ਆ ਕੇ।
ਰੁਲਦੇ ਫਿਰਦੇ, ਹਮ ਰੁਲਤੇ ਫਿਰਤੇ ਕੋ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਬੋਲਦਿਆਂ ਤੋਂ ਅਨੇਕਾਂ ਗਲਤੀਆਂ ਹੋ ਜਾਂਦੀਆਂ ਨੇ। ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਣ ਹਾਰੇ, ਭੁੱਲ ਤੇ ਖਿਮਾ ਬਖਸ਼ੋ। ਬਾਬਾ ਹਰਜਿੰਦਰ ਸਿੰਘ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਤਨੇ ਵੱਡੇ ਇਹ ਸਮਾਗਮ ਬਣਾਉਣੇ ਤੇ ਰਚਣੇ ਬੜਾ ਮੁਸ਼ਕਲ ਹੈ। ਸਾਧ ਸੰਗਤ ਬੜੀ ਹਿੰਮਤ ਹੁੰਦੀ ਹੈ ਏਡੇ ਏਡੇ ਸਮਾਗਮ ਕਰਨੇ। ਕਿਰਪਾ ਕਰਨ ਮਹਾਰਾਜ ਜੀ, ਇਸੇ ਤਰ੍ਹਾਂ ਚੜ੍ਹਦੀ ਕਲਾ ਹੋਵੇ ਅਸਥਾਨ ਦੀ। ਆਓ ਗੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।